ਬਕਸਾ ਛੋਟਾ ਜਿਹਾ ਬੇਟੀ ਜੀ ਆ ਮਲਾਕਿਆ ਰਹੇ ਸਰਜੀ ਆਪਕੋ ਇਹ ਤਨਾ ਨਾ ਮੁਹੰਮਦ ਹੋਰ ਵੀ ਆਉਂਦੇ ਉਹ ਸਾਡੇ ਮਹਿਮਾਨ ਹਾਂਜੀ ਹਾਂਜੀ ਬਾਦੋਂ ਪਰ ਇੱਕ ਅਗਰ ਬਾਲ ਮੇਂ ਗਲਤ ਪਤਾ ਲਗਾ ਤਾਂ ਫਿਰ ਛੋੜ ਦੇਗੇ ਬਾਕੀ ਸਾਡੇ ਕੋਈ ਬੰਦਾ ਸਹਿਦ ਵਾਲਾ ਮਿਲ ਗਿਆ ਤੈਨੂੰ ਛੱਡੀ ਆ ਸਰ ਸਾਰੇ ਸਰਜੀ ਛੱਡੀ ਆ 40 ਲੀਟਰ ਆ ਅੱਗੇ ਨਾ ਕੁੱਤਾ ਮਿਲੇਗਾ ਕਲਮ ਮਿਲੇਗਾ ਵੇਖ ਇੱਕ ਇੱਕ ਜਿਹੜੀ ਬੀਪੀਐਸ ਦਾ 5 ਲੀਟਰ ਕੋਲ ਕੋਲ ਕੇ ਰੱਖ ਦੇ ਖੋਲ ਦੋ ਚਲਿਆ ਦੇ ਖੋਲਣ ਦੇ ਇਥੇ सर जी आप ते नहीं कोई बात है सार जी कोई तो तो नहीं, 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 नहीं। तो पेटी खिला लेते हैं कहीं पाते तोड़ भी नहीं।, नहीं वो कहता है इसमें हम लोग सारे खिलौने बेचते महाराज यही काम करना होगा तो पति कौन कौन बेचता है तो बक्से वाला भी खरीद लेता है समझ रहे हैं तो जिंदगी ਇਹ ਕੰਮ ਨਹੀਂ ਕਰੇਗਾ ਜਿੱਦਾਂ ਸਾਰੇ ਬੰਦੇ ਇੱਕ ਕਲਮ ਪੈਨ ਵੇਚ ਰਹੇ ਦਾ ਉਹ ਵੀ ਵੇਚ ਦੇ ਗੱਡ ਚੋੜਦੀ ਆ ਸਾਜੀ ਦੇ ਤੱਕੀ ਤੇ ਛੋੜਦੀ ਆ ਗਰੀਬ ਆਦਮੀ ਤਾਂ ਵੀ ਦੋਗੋ ਵੀ ਛੇ ਸੇ ਖਲਵਾੜ ਮਤ ਕਰੋ ਬਿਲਕੁਲ ਬਿਲਕੁਲ ਸਹੀ ਗੱਲ ਆ ਬਿਲਕੁਲ

ਆਗੇ ਸੇ ਸ਼ਹਿਦ ਕੋ ਮਿਕਸ ਕਰੋਗੇ ਮਲਾਬਟ ਕਰੋਗੇ ਸ਼ਹਿਦ ਮੇਂ ਆਗੇ ਸੇ ਸਰਨਾ ਫੜਕੇ ਸਰਨਾ ਕਰਾਂਗੇ ਨਾ ਸਰਨਾ ਸ਼ਹਿਦ ਵਿੱਚ ਅਸੀਂ ਆਹ ਹਾਂ ਠੀਕ ਹੈ ਅ ਸੱਤ ਕਿਲੋ ਬਨਸ ਤੇ ਠੀਕ ਹੈ ਸੰਸਾਸਵੇਰ ਦੇ ਕਰਦੇ ਹਾਂ ਐ ਮੰਡੀ ਟੂ ਮੋਹਰਾਂ ਹਾਂ ਹਾਂ ਘੰਡੇ ਕੋਲ ਜੀ ਕੀ ਨਾਮ ਆ ਤੁਹਾਡਾ ਤੇ ਕਿੱਥੇ ਰਹਿੰਦੇ ਹੋ ਜੀ ਫੈਂਡ ਚੱਲਦਾ ਰਹਿਣਾ ਵਾਲਾ ਮੇਰੇ ਕੋਲ ਅੱਜ ਆਹ ਇਨਸਾਨ ਆਇਆ ਰਹਾ ਇਹ ਮੈਨੂੰ ਕਹਿੰਦਾ ਵੀ ਸ਼ਹਿਤ ਮੇਰੇ ਕੋਲ ਤਾਜਾ ਚੋਇਆ ਹੋਇਆ ਠੀਕ ਆ ਵੀ ਹਾਂਜੀ ਸਰ ਇਹ ਮੈਨੂੰ ਕਹਿੰਦਾ ਵੀ ਤਾਜਾ ਚੋਇਆ ਹੈ ਮੇਰੇ ਕੋਲ ਸ਼ਹਿਤ ਆ ਹਾਂਜੀ 400 ਰੁਪਏ ਕਿਲੋ ਮੈਂ ਦਊਂਗਾ ਠੀਕ ਹੈ ਜੀ ਹਾਂਜੀ ਚਲ ਜੀ ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ ਹਾਂਜੀ ਠੀਕ ਆ ਠੀਕ ਹੈ ਸਰ ਇਹ ਤੋਂ ਮੈਂ 7 ਕਿਲੋ ਸ਼ਹਿਤ ਲੈ ਲਿਆ ਹਾਂਜੀ ਤੇ 7 ਕਿਲੋ ਜੇ ਮੈਂ ਸ਼ਹਿਤ ਲਿਆ ਮੈਂ ਉਹ ਚੈੱਕ ਕਰਾਇਆ ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਇਹਨਾਂ ਨੂੰ ਵਾਰਡ ਵੀ ਮਿਲਿਆ ਨਾ ਜਿੰਨੀ ਅਸਤੀショ ਹਾਂਜੀ ਉਹਨਾਂ ਨੂੰ ਅਸੀਂ ਦਿਖਾ ਗਏ ਇਹ ਨਾਲ ਸੀ ਬੰਦਾ ਉਹ ਤੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਤ ਨਹੀਂ ਹੈਗਾ ਨਹੀਂ ਨਹੀਂ ਠੀਕ ਹੈ ਨਾ ਹਾਂਜੀ ਫੇਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਤ ਨਹੀਂ ਹੈਗਾ ਹਾਂਜੀ ਠੀਕ ਹੈ ਨਾ ਸੱਚੀ ਗੱਲ ਹੁੰਦਾ ਇਹ ਨਹੀਂ ਨਹੀਂ ਸਹੀ ਹੈ ਸਰ ਜੀ ਫੇਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ ਕੀ ਨਹੀਂ ਇਹ ਤਾਂ ਦੇਖੋ ਇਹ ਕਹਿੰਦਾ ਵੀ ਘੋੜਾ ਹੋਰ ਕੀ ਕਹਿਣਾ ਦੇਸੀ ਗੂੜ ਦੇਸੀ ਖੰਡ ਬਉ ਪਾਣੀ ਹੈਗਾ ਗਰਮ ਕਰਕੇ ਪਾਲ ਲੈਨ ਦਿਵਰਾਜ ਜੀ ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਡੱਬੇ ਵਾਲਾ ਸ਼ਹਿਦ ਵੀ ਪਾਲ ਲੈ ਉਹ ਸ਼ਹਿਦ ਨਹੀਂ ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ ਨਹੀਂ ਸਰ ਜੀ ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ ਤੂੰ ਝੂਠ ਬੋਲ ਰਿਹਾ ਸਰ ਹਮ ਲੋਗ ਬਹੁਤ ਕੋਈ ਨਹੀਂ ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਮਨਵਾਉਂਦਾ ਮੇਰੇ ਕੋਲ ਆ ਸ਼ਹਿਦ ਪਿਆ ਜੀ 7 ਲੀਟਰ ਆ ਪੀ ਪੀ ਆ ਤੇ ਹੋਰ 12 15 12 10 5 7 4 ਲੀਟਰ ਹੋਰ ਪਿਆ ਮੇਰੇ ਕੋਲ ਠੀਕ ਆ ਇਹ ਹੀ ਆ ਤੇਰਾ ਹੀ ਆ ਹਾਂਜੀ ਸਰ ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਚ ਹੈ ਕੀ ਆ ਨਹੀਂ ਨਹੀਂ ਸਰ ਨਹੀਂ ਸਹੀ ਆ ਨਹੀਂ ਉਹ ਤਾਂ ਦੇਖ ਦੇਖਾਂਗੇ ਇਚ ਹੈ ਕੀ ਆ ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂ ਬਣਾਇਆ ਸਾਨੂੰ 3 ਘੰਟੇ ਕਮਾਉਂਦਾ ਰਿਹਾ ਹੈ ਕਿੰਨਾ ਟਾਈਮ ਘੁਆਇਆ 3 ਘੰਟੇ ਨਹੀਂ ਨਹੀਂ ਸਰ ਉੱਥੇ ਲੈ ਗਿਆ ਉੱਥੇ ਲੈ ਗਿਆ ਪਰ ਇਹ ਬੰਦੇ ਨੇ ਝੂਠ ਬੋਲਿਆ ਬੋਲਿਆ ਨਾ ਝੂਠ ਝੂਠ ਬੋਲਿਆ ਸਰ ਤੇ ਹੁਣ ਇਹ ਸਾਡੇ ਕੋਲ ਆ ਤੁਸੀਂ ਇਹਦੀ ਚੈਕਿੰਗ ਕਰਾਉਂਗੇ ਜਿਹੜਾ ਸ਼ਾਇਦ ਇਹਨੇ ਤੁਹਾਨੂੰ ਦਿੱਤਾ ਹਾਂ ਚੈਕਿੰਗ ਕਰਾਵਾਂਗੇ ਅਸੀਂ ਲੈਬੋਰੀ ਟਰੀ ਭੇਜੋਗੇ ਫੂਡ ਸਪਲਾਈ ਨੂੰ ਲੈਬੋਰੀ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ ਸੱਚ ਬੋਲ ਨਹੀਂ ਸਰ ਮੈਂ ਗਲਤ ਹਾਂ ਮੈਂ ਠੱਕਾ ਤਾਂ ਨਹੀਂ ਕਰਨਾ ਨਹੀਂ ਨਹੀਂ ਅੰਕਲ ਕੋਲੇ ਤੈਨੂੰ ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗਾ ਗਰੀਬ ਬੰਦਾ ਕਿਹਾ ਸੀਗਾ ਨਾ ਨਹੀਂ ਸੱਚ ਬੋਲ ਕਿਹਾ ਸੀਗਾ ਨਹੀਂ ਨਹੀਂ ਸਰ ਸਹੀ ਹੈ ਤੈਨੂੰ ਕਿਹਾ ਵੀ ਤੂੰ ਕਨੇ ਪੈਸੇ ਲੈ ਜਾ ਪਰ ਲੋਕਾਂ ਨੂੰ ਜ਼ਾਹਿਰ ਨਾ ਦੇ ਠੀਕ ਹੈ ਨਾ ਸੱਚ ਬੋਲਿਆ ਨਾ ਨਹੀਂ ਨਹੀਂ ਸਰ ਸਹੀ ਪਰ ਤੂੰ ਹਟਿਆ ਨਹੀਂਗਾ ਪੂ ਫਿਰ ਵੀ ਮੈਨੂੰ ਜ਼ਾਹਿਰ ਦੇ ਕੇ ਚੱਲੇ ਆ 7 ਲੀਟਰ ਇਹ ਮੈਂ ਸਰ ਮੇਰੀ ਗਲਤੀ ਹੈ 7 ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ